ਕਲਾਕਾਰ ਬਣਦਾ ਹੈ।
ਪੱਖੇ ਚੱਲਣੇ ਨੇ, ਉਹ ਤੋਂ ਬਾਅਦ ਚਾਰ ਬੱਲਬ ਚੱਲ, 150, 200 ਕਿਹੜਾ ਜੀ?
150 ਹੀ ਬੈਸਟ ਰਹੇਗਾ।
ਅੱਛਾ ਜੀ।
ਦੋ ਪੱਖਿਆਂ ਲਈ ਸਫੀਸ਼ੀਐਂਟ ਹੈ। ਦੋ ਪੱਖੇ ਨੇ, ਮਤਲਬ ਤੁਸੀਂ ਲੈ ਲਓ 150 ਅੰਪੇਅਰ ਦਾ ਲੈ ਲਓ ਤੁਸੀਂ ਬੈਟਰਾ। ਹੁਣ ਬੈਟਰਾ ਦੇਖੋ ਤੁਸੀਂ ਕਿਹੜੀ ਕੰਪਨੀ ਦਾ ਲੈਣਾ ਚਾਹੁੰਦੇ ਹੋ।
ਵੀਰ ਜੀ, ਘਰੇ ਨਾ ਮੈਂ ਮਤਲਬ ਕਿ inverter ਲਗਵਾਉਣਾ ਸੀਗਾ ਜੀ, ਕਿ ਕਿਹੜਾ inverter ਲਗਵਾਈਏ ਕਿ ਜਿਹੜਾ ਵਧੀਆ ਰਹੇ, ਅਤੇ ਮਤਲਬ ਕਿ ਆਪਣੇ ਘਰੇ ਹੀ ਮੰਨ ਲਓ ਕਿ ਦੋ ਪੱਖੇ ਨੇ, ਚਾਰ ਬੱਲਬ ਵਗੈਰਾ ਨੇ, ਕਿ ਮਤਲਬ ਕਿ ਜ਼ਿਆਦਾ ਜਲਦੀ ਮਤਲਬ ਕਿ ਖਰਾਬ ਨਾ ਹੋਵੇ, ਐਂ ਨਾ ਹੋਵੇ ਕਿ ਆਪਾਂ ਕੱਲ੍ਹ ਲਵਾ ਲਈਏ, ਜਲਦੀ ਖਰਾਬ ਹੋ ਜਾਵੇ। ਇਹ ਚੀਜ਼ ਮੈਂ ਤੁਹਾਡੇ ਰਾਏ ਨਾਲ ਲੈਣਾ ਚਾਹੁੰਦਾ ਕਿ ਮਤਲਬ ਕਿ ਕਿਹੜਾ inverter ਵਧੀਆ ਰਹੂਗਾ ਤੁਹਾਡੇ ਹਿਸਾਬ ਨਾਲ।
ਪੱਖੇ ਕਿੰਨੇ ਨੇ?
ਪੱਖੇ ਹੀ ਦੋ ਨੇ।
ਬੱਲਬ ਕਿੰਨੇ ਨੇ?
ਬੱਲਬ ਚਾਰ ਜੀ।
ਦੋ ਪੱਖੇ ਨੇ ਜੀ, ਚਾਰ ਬੱਲਬ ਨੇ ਤੁਹਾਡੇ। 150 ਅੰਪੇਅਰ ਦਾ ਲੈ ਲਓ ਤੁਸੀਂ ਔਰ 800 ਜਾਂ 900 ਵਾਲਾ ਲੈ ਲਓ inverter, ਬੈਟਰਾ ਲੈ ਲਓ 150 ਵਾਲਾ। ਜ਼ਿਆਦਾ ਲਵੋਗੇ ਤਾਂ ਚਾਰਜਿੰਗ ਦੀ ਵੀ ਪ੍ਰੋਬਲਮ ਆਊਗੀ, ਬਿਜਲੀ ਵੀ ਮਤਲਬ ਜ਼ਿਆਦਾ ਲਏਗਾ। ਚਾਰਜਿੰਗ ਜਿੰਨਾ ਜ਼ਿਆਦਾ ਟਾਈਮ ਹੋਏਗਾ ਉਨੀ ਹੀ ਬਿਜਲੀ ਆਏਗੀ, ਮਤਲਬ ਲੱਗੇਗੀ ਤੁਹਾਡੀ। ਇਸ ਲਈ ਸਫੀਸ਼ੀਐਂਟ ਆ। ਦੋ ਪੱਖੇ ਨੇ, ਮਤਲਬ ਤੁਸੀਂ ਲੈ ਲਓ 150 ਅੰਪੇਅਰ ਦਾ ਲੈ ਲਓ ਤੁਸੀਂ ਬੈਟਰਾ। ਹੁਣ ਬੈਟਰਾ ਦੇਖੋ ਤੁਸੀਂ ਕਿਹੜੀ ਕੰਪਨੀ ਦਾ ਲੈਣਾ ਚਾਹੁੰਦੇ ਹੋ। 800 ਵਾਟ ਦਾ ਲੈ ਲਓ ਤੁਸੀਂ inverter. ਅਗਰ ਤੁਸੀਂ luminous ਲੈਣਾ ਚਾਹੁੰਦੇ ਹੋ, 4200 ਰੁਪਏ ਦਾ ਤੁਹਾਨੂੰ ਪਊਗਾ inverter ਔਰ 11,500 ਦਾ ਪਏਗਾ ਬੈਟਰਾ। 300 ਰੁਪਏ ਦਾ ਪਏਗਾ ਤੁਹਾਨੂੰ ਸਟੈਂਡ। ਔਰ ਇਹ luminous ਹੋਏਗਾ ਤੇਂਦੁਲਕਰ ਦੀ ਫੋਟੋ ਵਾਲਾ, ਨਾ ਕਿ ਇਮੇਜ ਹੋਏਗਾ। ਇਮੇਜ ਨਹੀਂ ਹੋਏਗਾ, ਇਹ ਦੂਜਾ ਬ੍ਰਾਂਡ ਨਹੀਂ ਹੋਏਗਾ luminous ਦਾ। ਇਹ ਜੋ ਪਹਿਲਾ ਬ੍ਰਾਂਡ ਆ luminous ਦਾ, ਉਹੀ ਦਵਾਂਗੇ ਤੁਹਾਨੂੰ। ਇਹ ਪਏਗਾ ਤੁਹਾਨੂੰ 16,000 ਰੁਪਏ ਦਾ। 16,000 ਰੁਪਏ ਦਾ ਸੈੱਟ ਪਏਗਾ ਬ੍ਰਦਰ ਤੁਹਾਨੂੰ। ਅਗਰ ਤੁਸੀਂ ਇਹਨੂੰ ਬਜਾਜ ਤੇ ਲੈਣਾ ਚਾਹੁੰਦੇ ਹੋ ਤਾਂ ਬਜਾਜ ਤੇ ਵੀ ਮਿਲ ਜਾਏਗਾ। ਇਹ ਬਹੁਤ ਹੀ ਇੰਸਟਾਲਮੈਂਟ ਇਹਦੀਆਂ ਨੇ, ਬਹੁਤ ਹੀ ਘੱਟ ਮਤਲਬ ਇੰਸਟਾਲਮੈਂਟ ਹੋ ਜਾਂਦੀਆਂ ਨੇ ਘੱਟ ਰੇਟ ਤੇ। ਥੋੜ੍ਹਾ ਬਹੁਤਾ ਖਰਚਾ ਲੱਗਦਾ ਵਾ। ਪੈਸੇ ਜਿੰਨੇ ਤੁਸੀਂ ਦੇਣਾ ਚਾਹੁੰਦੇ ਹੋ ਪਹਿਲਾਂ ਉਨੇ ਦਿੱਤੇ ਜਾਣਗੇ। ਅਗਰ ਤੁਸੀਂ ਕਹਿੰਦੇ ਹੋ ਕਿ 2000 ਰੁਪਈਆ ਦੇ ਕੇ inverter ਚਾਹੀਦਾ, 2000 ਰੁਪਈਆ ਦੇ ਕੇ inverter ਦੇ ਦਾਂਗੇ ਤੁਹਾਨੂੰ। ਤੁਸੀਂ ਸਿਰਫ ਡਾਊਨ ਪੇਮੈਂਟ 'ਚ 2000 ਦੇਣਾ, inverter ਤੁਹਾਨੂੰ ਮਿਲ ਜਾਏਗਾ। ਅਗਰ ਤੁਸੀਂ 1000 ਰੁਪਈਏ 'ਚ, 3000 ਰੁਪਏ 'ਚ, ਜਿੰਨਾ ਤੁਸੀਂ ਕੰਫਰਟ ਚਾਹੁੰਦੇ ਹੋ, 5000 ਦੇਣਾ ਚਾਹੁੰਦੇ ਹੋ, 4000 ਦੇਣਾ ਚਾਹੁੰਦੇ ਹੋ, ਜਿੰਨੇ ਤੁਸੀਂ ਪੈਸੇ ਦੇਣਾ ਚਾਹੁੰਦੇ ਹੋ ਉਨੇ ਪੈਸੇ ਵਿੱਚੋਂ ਲੈਸ ਕਰਕੇ ਬਾਕੀ ਤੁਹਾਨੂੰ inverter ਮਿਲ ਜਾਏਗਾ। ਠੀਕ ਹੈ। ਇਹ ਤੁਹਾਨੂੰ ਬਜਾਜ ਦੇ ਉੱਤੇ ਜੋ ਕਿਸ਼ਤਾਂ ਬਣਾਉਂਦੇ ਹਾਂ ਆਪਾਂ, ਲੋਨ ਕਰਦੇ ਹਾਂ, ਆਪਾਂ ਆਪ ਹੀ ਕਰਦੇ ਹਾਂ, ਉਹ ਤੁਹਾਨੂੰ ਦੇ ਦਾਂਗੇ। ਹੋਰ ਦੱਸੋ ਕੀ ਚਾਹੀਦਾ?
ਪੁੱਛਣਾ ਕਿ ਤੁਹਾਡੇ ਤੋਂ ਕਿ ਕਿਹੜਾ ਮਤਲਬ ਕਿ ਕਿੰਨੇ ਅੰਪੇਅਰ ਦਾ ਬੈਸਟ ਰਹੂਗਾ, ਜਿਹੜੇ ਆਪਣੇ ਦੋ ਪੱਖੇ ਚੱਲਣੇ ਨੇ, ਉਹ ਤੋਂ ਬਾਅਦ ਚਾਰ ਬੱਲਬ ਚੱਲ, 150, 200 ਕਿਹੜਾ ਜੀ?
150 ਹੀ ਬੈਸਟ ਰਹੇਗਾ।
ਅੱਛਾ ਜੀ।
ਦੋ ਪੱਖਿਆਂ ਲਈ ਸਫੀਸ਼ੀਐਂਟ ਹੈ। ਅਗਰ ਤੁਸੀਂ ਕੂਲਰ ਚਲਾਉਣਾ, ਠੀਕ ਹੈ, ਕੁਛ ਹੋਰ ਚਲਾਉਣਾ, ਫਿਰ ਆਪਾਂ ਕਹਿ ਸਕਦੇ ਹਾਂ ਕਿ ਆਪਾਂ 200 ਵਾਲਾ ਲਗਾਈਏ, ਫਿਰ ਉੱਥੇ ਆਪਾਂ ਵੱਡਾ ਸੈੱਟ ਲਗਾ ਦਾਂਗੇ। 1050 ਪਲੱਸ 200 ਅੰਪੇਅਰ ਬੈਟਰਾ, 14,500 ਰੁਪਏ ਦਾ ਬੈਟਰਾ ਹੈ।
4800 ਰੁਪਏ ਦਾ inverter, 300 ਰੁਪਏ ਦਾ ਸਟੈਂਡ, ਠੀਕ ਹੈ ਜੀ। 19,600 ਰੁਪਏ ਦਾ ਸੈੱਟ ਪਏਗਾ luminous ਦਾ। ਅਗਰ ਹੋਰ ਕੰਪਨੀ ਲੈਣੀ ਹੈ, ਉਹ ਵੀ ਸਾਰੀਆਂ ਹੈਗੀਆਂ ਆਪਣੇ ਕੋਲੇ। ਈਸਟਮੈਨ ਵੀ ਹੈਗਾ ਔਰ ਆਪਣੇ ਕੋਲੇ ਮਾਈਕਰੋਟੈਕ ਵੀ ਹੈਗਾ। ਅਗਰ ਤੁਸੀਂ inverter ਮਾਈਕਰੋਟੈਕ ਦਾ ਲਾਣਾ, luminous ਦਾ ਲੈਣਾ, ਬੈਟਰਾ ਤੁਸੀਂ ਕੋਈ ਅਦਰ ਕੰਪਨੀ ਦਾ ਲੈਣਾ, ਜਿਵੇਂ ਆਪਣੇ ਕੋਲੇ ਵਿਨੋਲੈਕਸ ਵੀ ਹੈਗਾ, ਉਹਦਾ ਰੇਟ ਪਏਗਾ 220 ਐਂਪੀਅਰ ਦਾ ਬੈਟਰਾ ਪਏਗਾ 10,500 ਰੁਪਏ ਦਾ। ਹੋਰ ਇੱਕ ਗੱਲ ਦੱਸ ਦਿੰਦਾ, ਪੁਰਾਣਾ ਬੈਟਰਾ ਤੁਹਾਡਾ ਕੋਈ ਵੀ ਹੋਵੇ, ਟਿਊਬਲਰ ਬੈਟਰਾ ਹੋਵੇ, ਚਾਹੇ 150 ਵਾਲਾ ਹੋਵੇ, ਚਾਹੇ 180 ਵਾਲਾ ਹੋਵੇ, ਚਾਹੇ 200 ਵਾਲਾ ਹੋਵੇ, ਆਪਾਂ ਤੁਹਾਡਾ 4000 ਰੁਪਏ ਦਾ ਕੱਟਾਂਗੇ। ਪੁਰਾਣਾ ਬੈਟਰਾ 4000 ਦਾ ਕੱਟਿਆ ਜਾਵੇਗਾ, ਨਵਾਂ ਬੈਟਰਾ ਤੁਹਾਨੂੰ ਦਿੱਤਾ ਜਾਵੇਗਾ, ਉਹ 4000 ਵਿੱਚੋਂ ਕੱਟ ਲਵਾਂਗੇ। ਅਗਰ ਤੁਹਾਡਾ inverter ਵੀ ਪੁਰਾਣਾ ਹੈਗਾ, 1000 ਰੁਪਏ ਦਾ ਉਹ ਕੱਟਿਆ ਜਾਵੇਗਾ। ਮਤਲਬ ਸੈੱਟ ਤੁਹਾਡਾ ਅਸੀਂ 5000 ਰੁਪਏ ਦਾ ਕੱਟ ਲਵਾਂਗੇ।
ਵੀਰ ਜੀ, ਹੋਰ ਇਹ ਤੋਂ ਇਲਾਵਾ ਮਤਲਬ ਕਿ Best inverter ਤੁਹਾਡੇ ਹਿਸਾਬ ਨਾਲ ਹੁਣ ਮਤਲਬ ਕਿ 220 ਵਾਲਾ ਕਿੰਨੇ ਮਤਲਬ ਕਿ ਪੱਖੇ ਵਗੈਰਾ ਕੀ ਕੁਛ ਹੋਰ ਚੱਲ ਸਕਦਾ ਇਹ ਤੋਂ ਕੀ ਕੀ ਆਪਾਂ ਵਧੀਆ ਚਲਾ ਸਕਦੇ ਕਿ ਜਿਹੜਾ ਸਹੀ ਰਹੇ?
ਮੈਂ ਫੇਰ ਉਹੀ ਗੱਲ ਕਰਾਂਗਾ ਕਿ 200 ਵਾਲਾ ਜਿਹੜਾ ਬੈਟਰਾ ਹੁੰਦਾ, ਅਗਰ ਤੁਸੀਂ ਕੂਲਰ ਵਗੈਰਾ ਚਲਾਉਣਾ, ਤੁਸੀਂ ਉਹ ਲਗਾ ਸਕਦੇ ਹੋ। ਅਦਰਵਾਈਜ਼ 150 ਵਾਲਾ ਬਹੁਤ ਹੈ। ਅਗਰ ਤੁਸੀਂ ਦੋ ਪੱਖੇ ਹੀ ਚਲਾਣੇ ਨੇ ਤਾਂ ਤੁਹਾਡੇ ਲਈ 150 ਰੁਪਏ, 150 ਵਾਲਾ ਸਫੀਸ਼ੀਐਂਟ ਹੈ। 200 ਵਾਲੇ ਦੀ ਲੋਨ ਦੀ ਲੋੜ ਨਹੀਂ ਹੈ। 160 ਵਾਲਾ ਲਾ ਲਓ। ਸਾਰੇ ਤਰ੍ਹਾਂ ਦੇ ਆਪਣੇ ਕੋਲੇ ਸਾਰੇ ਅੰਪੇਅਰਾਂ ਦੇ ਵਿੱਚ ਪਏ ਨੇ Battery. 160 ਵਾਲਾ ਪਿਆ, 180 ਵਾਲਾ ਪਿਆ, 200 ਵਾਲਾ ਪਿਆ, 250 ਵਾਲਾ ਵੀ ਆਂਦਾ, 300 ਵਾਲਾ ਵੀ ਆਂਦਾ, ਜਿਹੜਾ ਮਰਜ਼ੀ ਲੈ ਸਕਦੇ ਹੋ। ਸਿੰਗਲ inverter ਲੈ ਸਕਦੇ ਹੋ, ਡਬਲ Battery ਵਾਲਾ inverter ਲੈ ਸਕਦੇ ਹੋ, ਸਾਰੇ ਹੈਗੇ ਆਪਣੇ ਕੋਲੇ। ਕੋਈ ਕੰਪਨੀ ਲੈ ਲਓ, ਤਿੰਨ ਕੰਪਨੀਆਂ ਆਪਣੇ ਕੋਲੇ ਹੈਗੀਆਂ ਨੇ, ਮੈਂ ਗਿਣਾਈਆਂ ਨੇ ਤੁਹਾਨੂੰ। ਈਸਟਮੈਨ ਲੈਣਾ, ਈਸਟਮੈਨ ਲੈ ਲਓ, ਮਾਈਕਰੋਟੈਕ ਲੈਣਾ, ਮਾਈਕਰੋਟੈਕ ਲੈ ਲਓ, luminous ਲੈਣਾ, luminous ਲੈ ਲਓ, ਕੋਈ ਵੀ ਲੈ ਲਓ। ਬਜਾਜ ਤੇ ਲੈਣਾ, ਕੈਸ਼ ਲੈਣਾ, ਕ੍ਰੈਡਿਟ ਕਾਰਡ ਤੇ ਲੈਣਾ, ਪੇਮੈਂਟ ਮੋਡ ਤੁਹਾਡੀ ਆਪਣੀ ਮਰਜ਼ੀ ਹੈ। ਪੇਮੈਂਟ ਮੋਡ ਤੁਹਾਡੀ ਆਪਣੀ ਮਰਜ਼ੀ ਆ, ਜਿਹੜੀ ਮਰਜ਼ੀ ਤਰੀਕੇ ਨਾਲ ਤੁਸੀਂ ਸਾਨੂੰ ਪੇਮੈਂਟ ਦੇ ਦਿਓ। ਜੈ ਮਾਤਾ ਦੀ ਜੀ।